ਆ ਗਿਆ।
ਤੇ ਪਰਲੇ ਪਾਸੇ ਰੱਖ ਲਈ ਉੱਤੇ। ਉਹਦੇ ਰੱਖ ਲਈ।
ਨਹੀਂ ਨਹੀਂ, ਠੀਕ ਹੈ ਯਾਰ, ਠੀਕ ਹੈ। ਇੱਧਰ ਰੱਖ ਦੋਨਾਂ ਇਕੱਠੇ ਹੀ ਆਏਗਾ।
ਆ ਪਿੱਛੋਂ ਸਿਲੰਡਰ ਬੰਦ ਕਰ ਦੇ।
ਅੱਛਾ, ਪਿੱਛੇ ਬੰਨ ਲਗਾਣਾ ਹੈ ਹੁਣ ਲਾਉਣਾ।
ਸਿਲੰਡਰ ਅੰਦਰ ਰੱਖ ਦੇ।
ਸਿਲੰਡਰ ਪਿੱਛੇ ਅੰਦਰ ਰੱਖ।
ਤਿਆਰੀ ਕਰਤੀ, ਵਿਛਾਤੀਆਂ ਚਾਦਰਾਂ ਚੁਦਰਾਂ। ਸਾਡੀ ਲੱਕੜੀ ਫੁੱਲ ਚੱਕ ਕੇ ਖੜੀ ਹੋਈ ਆ। ਆਹ ਤੇ ਸਿੱਟਣੇ ਆ ਲਸਕੇ ਤੇ।
ਚੀਨੀ ਵਿੱਚ ਨਹੀਂ ਪਾਈ, ਵਿੱਚ ਨਹੀਂ ਪਾਈ ਚੀਨੀ।
ਹੁਣ ਸਾਡੀ ਸਾਰਿਆਂ ਦੀ ਬਿਲਕੁਲ ਤਿਆਰੀ ਹੈ parbhat feri ਦੀ, ਆਉਣ ਦੀ ਤਿਆਰੀ ਹੈ ਸਾਡੀ। ਸਾਰਾ ਸੈਟਅਪ ਰੈਡੀ ਹੈ, ਬਸ ਉਹਨਾਂ ਦਾ ਇੰਤਜ਼ਾਰ ਹੈ parbhat feri ਦਾ। ਆਹ ਚੱਕੋ ਜੀ, ਆਹ ਸਾਰੇ ਇੰਤਜ਼ਾਰ ਕਰ ਰਹੇ ਆ parbhat feri ਦਾ। ਕੌਫੀ ਦਾ ਲੰਗਰ ਤਿਆਰ ਹੈ, ਸਾਰੇ ਜਣੇ ਰੈਡੀ ਖੜੇ ਵਰਤਾਉਣ ਵਾਸਤੇ, ਇੰਤਜ਼ਾਰ ਕਰ ਰਹੇ parbhat feri ਦਾ।
ਹੱਕ ਹੱਕ ਆਇਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਇਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ।
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ,
ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ,
ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ।
ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ,
ਏਕ ਸਾਰਾ ਯਾਰ ਗੁਰੂ ਗੋਬਿੰਦ
ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ,
ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ।
ਇੱਧਰ ਹੋ ਜਾ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ,
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਸਾਹਿਬ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ, ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ
ਹੈਂ
ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ, ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਹੈਂ? ਆ ਗੇਟ ਤਾਂ ਖੋਲ ਦੇਣਾ ਹੀ ਹੈ।
ਚੱਪਲਾਂ ਇੱਥੇ ਲਾ ਦਾਂ ਮੈਂ।
ਲਾ ਤੇ। ਠੀਕ ਹੈ।
ਜਿਸ ਵੀ ਸਥਾਨ ਤੇ ਸੰਗਤਾਂ ਲਈ ਜਲ ਪਾਣੀ ਕਰਕੇ ਸੇਵਾ ਹੁੰਦੀ ਹੈ, ਉਹਨਾਂ ਦੇ ਮੁਖੀ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਮੈਂ ਬੇਨਤੀ ਕਰਾਂ ਭਾਈ ਸਾਹਿਬ, ਭਾਈ ਸਤਨਾਮ ਸਰਦਾਰ ਅਮਰੀਕ ਸਿੰਘ ਜੀ ਨਿਸ਼ਾਨ ਸਾਹਿਬ ਦੇ ਕੋਲ ਆ ਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਸਨਮਾਨਿਤ ਕਰਨਗੇ ਸਾਡੇ ਸਤਿਕਾਰਯੋਗ ਸਰਦਾਰ ਗੁਰਦੇਵ ਸਿੰਘ ਜੀ ਟੈਲੀਫੋਨ ਵਾਲੇ। ਕੋਈ ਕੋਈ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਸ਼ਬਦ ਲਾਓ।
ਉਹ ਕਾਫੀ ਲੈ ਲੈਂਦਾ ਲਿਆਂਦਾ ਤੁਹਾਨੂੰ ਲਿਆਂਦਾ ਪਿਆ। ਉਹ ਲਿਆ ਲਿਆ। ਹਾਂ, ਨਹੀਂ, ਉਧਰ ਪਏ ਬਾਕੀ। ਹੂੰ।
ਚੱਲ ਬਣਾਤੀ ਮੈਂ ਵੀਡੀਓ ਸਾਰਿਆਂ ਦੀ।
ਆ ਗਿਆ ਅੰਕਲ, ਆ ਗਿਆ, ਆ ਗਿਆ।
ਹਾਂ, ਬਣਾ ਤੀ ਮੈਂ ਵੀਡੀਓ। ਕੱਪ ਦੇ ਦੋ ਦੋ ਪਾਈ ਚਲ ਕੱਪ। ਹੂੰ ਹੂੰ ਦੀਦੀ ਆ ਤਾਂ ਗਈ ਆ, ਆ ਗਈ,
ਸਾਡੀ ਫੋਟੋ ਨਹੀਂ ਆਈ। ਹੈਂ, ਘੈਂਟ ਜੀ ਆ।
ਆ ਆ ਗਈ ਸਾਡੀ ਫੋਟੋ, ਵਿੱਚ ਹੀ ਆਈ ਨਹੀਂ ਵੀਡੀਓ ਚ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੀਆਂ ਹਾਜ਼ਰੀਆਂ ਲਾਓ, ਸੰਗਤਾਂ ਨੂੰ ਨਾਲ ਲਿਆਓ ਅਤੇ ਜੋ ਦਸਵੰਧ ਦਾ ਸੰਗਤਾਂ ਦਾ ਉਹਦੇ ਵਿੱਚੋਂ ਹੀ ਆਪਾਂ ਨੂੰ ਦਸਵੰਧ ਮਿਲਣਾ ਹੈ।
ਆ ਗਈ ਸਾਡੇ ਜਿਗਰੀ ਯਾਰ ਦੋਵੇਂ ਜਣੇ। ਖਵਾ ਦਿਓ ਉਹਨਾਂ ਨੂੰ।
ਸੰਗਤਾਂ ਨੂੰ ਨਾਲ ਲਿਆਉਣ ਦੀ ਕਿਰਪਾਲਤਾ ਕਰੋ।
ਆ ਪਾ।
ਦੋ ਜਨਵਰੀ ਦਿਨ ਸ਼ੁੱਕਰਵਾਰ ਦਿਨ ਦੇ ਠੀਕ ਸਾਢੇ ਦਸ ਵਜੇ ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਆਰੰਭ ਹੋਣਾ ਹੈ।
ਹਾਂ, ਹੁਣ ਠੀਕ ਆ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੇ ਕਿਰਪਾ ਕਰੋ, ਨਗਰ ਕੀਰਤਨ ਵਿੱਚ ਵੀ ਆਪਣੀਆਂ ਹਾਜ਼ਰੀਆਂ ਲਾਓ ਅਤੇ ਸੰਗਤਾਂ ਦੀ ਪ੍ਰਾਪਤ ਕਰੀਏ।
ਲਓ ਜੀ, ਆ ਚੁੱਕੇ ਆ ਜੀ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਬੰਸ ਗਿੱਲ ਨੇ ਕਿਹਾ ਕਿ ਨਹੀਂ? ਤੁਹਾਡੀ ਮੀਟਿੰਗ ਹੋਈ, ਹਰਬੰਸ ਗਿੱਲ ਕਹਿੰਦਾ ਮੈਂ ਇੱਥੇ ਪਾਲਕੀ ਨਹੀਂ ਖੜਨ ਦੇਣੀ ਗੁਰਦੁਆਰੇ। ਮੈਂ ਕਿਹਾ ਫਿਰ ਤੂੰ ਰੋਕ ਕੇ ਵਿਖਾਈ ਫਿਰ। ਚੱਲ ਪਈ ਸਾਡਾ। ਕਹਿੰਦਾ ਮੈਂ ਪਾਲਕੀ ਇੱਥੇ ਨਹੀਂ ਖੜਨ ਦੇਣੀ ਗੁਰਦੁਆਰੇ ਤੁਹਾਡੀ ਇਹ।
ਸਤਨਾਮ ਨੇ ਕਿਹਾ ਹੋਣਾ ਹੁਣ ਪਹਿਲਾਂ ਵੀ ਐਂ ਦਾ ਧੱਕਾ।
ਗੁਰੂ ਪਿਆਰੀ ਸਾਧ ਸੰਗਤ ਜੀਓ,
ਚਲੋ ਜੋ ਵੀ ਸੀ, ਮੈਂ ਕਿਹਾ
ਪਹਿਲਾਂ ਇਹ ਗੱਲਬਾਤ।
ਸੰਗਤਾਂ ਦੀ ਬੇਨਤੀ ਹੈ, ਜਿਹੜਾ ਸੰਗਤਾਂ ਨੇ ਜਲ ਪਾਣੀ ਛਕ ਲਿਆ ਹੈ, ਹਾਜ਼ਰੀ ਲਾਓ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰੋ।
ਮੈਂ ਡੀਸੀ ਦੇ ਜਾਊਂਗਾ, ਫਲਾਣੇ ਜਾਊਂ, ਮੈਂ ਕਿਹਾ।
ਨਾਲ ਚੱਲੋ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਰਦਾਰ ਸਤਨਾਮ ਸਿੰਘ ਚਾਵਲਾ ਜੀ ਦੇ ਪਰਿਵਾਰ ਨੂੰ ਬੇਨਤੀ ਹੈ ਕਿ ਸੰਗਤਾਂ ਦੇ ਨਾਲ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਸ਼ਬਦ ਨਾਲ ਜੁੜਦੇ ਹੋਏ ਸਮੇਂ ਨੂੰ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਲਾ ਵੀਰੇ ਕੋਫੀ ਹੈ ਨਾ।
ਹਾਂ ਵੀ, ਕਿਵੇਂ ਲੱਗ ਰਿਹਾ ਜੀ ਕੌਫੀ ਪੀ ਕੇ? ਠੰਡ ਤੋਂ ਠੰਡ ਤੋਂ ਬਚੇ ਹੋਏ ਹੋ? ਬਚੇ ਹੀ ਰਹਿਣਾ ਚਾਹੀਦਾ। ਆ ਸਾਡੇ ਸੇਠੀ ਸਾਹਿਬ ਜੀ ਕੌਫੀ ਵਰਤਾ ਰਹੇ ਆ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ।
ਠੀਕ ਆ ਜੀ। ਹੋਰ ਵੀ ਠੀਕ ਆ? ਕਿਵੇਂ ਲੱਗ ਰਹੀ ਕੌਫੀ ਪੀ ਕੇ? ਸਵਾਦ ਬਣੀ ਆ? ਹਾਂਜੀ।
ਬਣ ਗਈ ਮੂਵੀ।
ਕੌਫੀ ਪੀ ਕੇ ਦੱਸੋ ਜੀ ਕਿਵੇਂ ਮਿੱਠਾ ਮੁੱਠਾ?
ਬਹੁਤ ਵਧੀਆ ਮਿੱਠਾ, ਨਾ ਗੂੜਾ ਨਾ ਫਿੱਕਾ,
ਹੂੰ ਬਿਲਕੁਲ ਸੈੱਟ ਆ ਜੀ।
ਬਿਲਕੁਲ ਸੈੱਟ, ਨਜ਼ਾਰੇ ਆ ਗਏ।
ਬਸ ਠੀਕ ਆ ਜੀ, ਓਕੇ ਜੀ।
ਬਸ ਕਰ, ਹੈਕ ਕਰਨਾ ਕੰਪਿਊਟਰ।
ਆ ਕੁਛ ਕਹਿਣਾ ਚਾਹ ਰਹੇ ਆ। ਹਾਂਜੀ, ਕਿਵੇਂ ਬਣੀ ਜੀ ਕੌਫੀ ਜੀ?
ਬਹੁਤ ਸਵਾਦ ਬਣੀ ਹੈ ਜੀ, ਆਨੰਦ ਆ ਗਿਆ ਜੀ।
ਆਨੰਦ ਆ ਗਿਆ ਜੀ।
ਹਾਂ, ਪ੍ਰਸ਼ਾਦ ਵੀ ਨਜ਼ਾਰੇਦਾਰ ਆ।
ਬਸ ਠੀਕ ਆ ਜੀ। ਠੀਕ ਆ ਜੀ। ਹਾਂਜੀ, ਸਾਰੀ ਸੰਗਤ ਦਾ ਆਉਣ ਦਾ ਧੰਨਵਾਦ ਜੀ। ਅਸੀਂ ਅਗਲੀ ਵੀਡੀਓ ਤੇ ਹੁਣ ਫਿਰ ਮਿਲਾਂਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।